ਮੱਧ ਪ੍ਰਦੇਸ਼ ਦੇ ਪੰਨਾ ਮਾਈਨ ਚੋਂ ਇੱਕ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿਸ ਦੇ ਅਨੁਸਾਰ ਇੱਕ ਮਜ਼ਦੂਰ ਨੂੰ 2 ਹਫ਼ਤਿਆਂ ਦੀ ਖੁਦਾਈ ਤੋਂ ਬਾਅਦ ਤਿੰਨ ਹੀਰੇ ਮਿਲ ਜਾਂਦੇ ਹਨ ਅਤੇ ਉਹਨਾਂ ਹੀਰਿਆਂ ਦੀ ਕੀਮਤ ਲੱਖਾਂ ਰੁਪਇਆਂ ਦੇ ਵਿੱਚ ਹੈ। ਕਿਹਾ ਜਾ ਰਿਹਾ ਹੈ ਕਿ ਉਸਨੇ ਪਹਿਲਾਂ ਦਿਨ ਰਾਤ ਖੁਦਾਈ ਕੀਤੀ ਅਤੇ ਉਸ ਦੇ ਹੱਥ ਆਖਰ ਨੂੰ ਸਫਲਤਾ ਮਿਲ ਗਈ। ਆਓ ਲੈ ਚੱਲਦੇ ਹਾਂ ਪੂਰੀ ਖਬਰ ਦੇ ਵੱਲ। ਮੱਧ ਪ੍ਰਦੇਸ਼ ਦੇ ਪੰਨਾ ਦੀ ਧਰਤੀ ਨੇ ਇੱਕ ਵਾਰ ਫਿਰ ਇੱਕ ਮਜ਼ਦੂਰ ਦੀ ਕਿਸਮਤ ਬਦਲ ਦਿੱਤੀ ਹੈ। ਸਿਰਫ 9 ਦਿਨਾਂ ਦੀ ਸਖਤ ਮਿਹਨਤ ਤੋਂ ਬਾਅਦ ਜ਼ਿਲ੍ਹੇ ਦੇ ਬੈਨੀ ਸਾਗਰ ਦੇ ਇੱਕ ਬਜ਼ੁਰਗ ਮਜ਼ਦੂਰ ਮਹਾਦੇਵ ਪ੍ਰਸਾਦ ਪ੍ਰਜਾਤੀ ਨੂੰ ਪਾਟੀ ਵਿੱਚ ਸਥਿਤ ਹੀਰੇ ਦੀ ਖਾਣ ਵਿੱਚੋਂ ਇੱਕ ਨਹੀਂ ਸਗੋਂ ਤਿੰਨ ਚਮਕਦੇ ਹੀਰੇ ਮਿਲੇ ਹਨ। ਮਹਾਦੇਵ ਪ੍ਰਸਾਦ ਨੇ ਇਹਨਾਂ ਹੀਰਿਆਂ ਨੂੰ ਹੀਰਾ ਦਫ਼ਤਰ ਵਿੱਚ ਜਮ੍ਹਾਂ ਕਰਵਾ ਦਿੱਤਾ ਹੈ। ਇਹਨਾਂ ਦੀ ਨਿਲਾਮੀ ਜਲਦੀ ਹੀ ਕੀਤੀ ਜਾਵੇਗੀ। ਰਿਪੋਰਟਾਂ ਅਨੁਸਾਰ ਉਹਨਾਂ ਨੇ ਲੀਜ਼ ਪ੍ਰਾਪਤ ਕਰਨ ਤੋਂ ਬਾਅਦ ਲਗਭਗ 20 ਦਿਨ ਪਹਿਲਾਂ ਹੀ ਹੀਰਿਆਂ ਦੀ ਖੁਦਾਈ ਸ਼ੁਰੂ ਕੀਤੀ ਸੀ। ਇਸ ਸਮੇਂ ਦੌਰਾਨ ਉਸ ਨੂੰ ਕ੍ਰਮਵਾਰ 2.58 ਕੈਰਟ, 2.75 ਕੈਰਟ ਅਤੇ 3.9 ਕੈਰਟ ਦੇ ਤਿੰਨ ਰਤਨ ਗੁਣਵੱਤਾ ਵਾਲੇ ਹੀਰੇ ਮਿਲੇ। ਤਿੰਨਾਂ ਹੀਰਿਆਂ ਦਾ ਕੁੱਲ ਭਾਰ 8.42 ਕੈਰਟ ਹੈ। ਹੀਰਾ ਮਾਹਰ ਅਨੁਪਮ ਸਿੰਘ ਦਾ ਕਹਿਣਾ ਹੈ ਕਿ ਇਹਨਾਂ ਦੀ ਅਨੁਮਾਨਿਤ ਕੀਮਤ 15 ਲੱਖ ਰੁਪਏ ਤੋਂ ਵੀ ਵੱਧ ਹੋ ਸਕਦੀ ਹੈ, ਜੋ ਕਿ ਇੱਕ ਹੀਰੇ ਦੀ ਕੀਮਤ 15 ਲੱਖ ਹੈ ਅਤੇ ਤਿੰਨ ਹੀਰਿਆਂ ਦੀ ਮਿਲਾ ਕੇ 45 ਲੱਖ ਤੋਂ ਵੀ ਵੱਧ ਹੋ ਸਕਦੀ ਹੈ। ਇਸ ਦੌਰਾਨ ਬਜ਼ੁਰਗ ਮਜ਼ਦੂਰ ਮਹਾਦੇਵ ਪ੍ਰਸਾਦ ਨੇ ਦੱਸਿਆ ਕਿ ਉਹ ਮਜ਼ਦੂਰ ਵਰਗ ਤੋਂ ਹੈ, ਉਸ ਨੂੰ ਘੱਟ ਸੁਣਾਈ ਦਿੰਦਾ ਹੈ ਅਤੇ ਬਹੁਤ ਹੀ ਗਰੀਬ ਪਰਿਵਾਰ ਨਾਲ ਸੰਬੰਧਿਤ ਰੱਖਦਾ ਹੈ ਅਤੇ ਇੱਕ ਕੱਚੇ ਘਰ ਵਿੱਚ ਹੀ ਰਹਿੰਦਾ ਹੈ। ਉਸ ਨੇ ਕਿਹਾ ਕਿ ਉਹ ਨਿਲਾਮੀ ਹੋਣ ਤੋਂ ਬਾਅਦ ਕਮਾਈ ਨਾਲ ਆਪਣੀ ਵਿੱਤੀ ਸਥਿਤੀ ਨੂੰ ਸੁਧਾਰਨਾ ਚਾਹੁੰਦਾ ਹੈ ਅਤੇ ਆਪਣਾ ਘਰ ਪਾਉਣਾ ਚਾਹੁੰਦਾ ਹੈ। ਪਰ ਇਸ ਨੇ ਇਹ ਵੀ ਸਾਬਤ ਕਰ ਦਿੱਤਾ ਹੈ ਕਿ ਜਿਹੜਾ ਵਿਅਕਤੀ ਮਿਹਨਤ ਕਰਕੇ ਅਮੀਰ ਬਣਨਾ ਚਾਹੁੰਦਾ ਹੈ, ਉਸ ਨੂੰ ਇੱਕ ਵਾਰ ਪੰਨਾ ਮਾਈਨ ਦੇ ਵਿੱਚ ਜਾ ਕੇ ਜ਼ਰੂਰ ਕੰਮ ਕਰਨਾ ਚਾਹੀਦਾ ਹੈ, ਕਿਉਂਕਿ ਉੱਥੇ ਸੁਪਨੇ ਨੇ ਜਿਹੜੇ ਉਹ ਸਾਕਾਰ ਹੁੰਦੇ ਹਨ। ਉਸ ਤੋਂ ਪਹਿਲਾਂ ਵੀ ਪੰਨਾ ਮਾਈਨ ਦੇ ਵਿੱਚ ਬੜੀਆਂ ਇਤਿਹਾਸਿਕ ਖੋਜਾਂ ਹੋਈਆਂ ਹੀਰਿਆਂ ਨੂੰ ਲੈ ਕੇ, ਕਿਉਂਕਿ ਇਤਿਹਾਸ ਦੇ ਵਿੱਚ ਜੇ ਅਸੀਂ ਗੱਲ ਕਰੀਏ ਕੋਹੀਨੂਰ ਹੀਰੇ ਦੀ, ਤਾਂ ਉਹ ਵੀ ਹੈ ਜਿਹੜਾ ਪੰਨਾ ਮਾਈਨ ਤੋਂ ਮਿਲਿਆ ਸੀ। ਉਸ ਤੋਂ ਬਾਅਦ ਹੋਰ ਵੀ ਵੱਡੇ ਵੱਡੇ ਹੀਰੇ, ਚਾਹੇ ਬ੍ਰਿਟਿਸ਼ ਸਮਾਜ ਦੇ ਵਿੱਚ ਉਹਨਾਂ ਦੇ ਸਾਮਰਾਜ ਦੇ ਵਿੱਚ ਗਏ ਹੋਣ, ਹੀਰਿਆਂ ਦੀ ਲੁੱਟ ਕੀਤੀ ਗਈ ਹੋਵੇ ਵੱਡੇ ਵੱਡੇ ਇਤਿਹਾਸਕ ਹੀਰਿਆਂ ਦੀ, ਉਹ ਵੀ ਪੰਨਾ ਮਾਈਨ ਤੋਂ ਹੀ ਨਿਕਲ ਕੇ ਗਏ ਹੋਏ ਹਨ। ਪੰਨਾ ਮਾਈਨ ਦੇ ਵਿੱਚ ਮਜ਼ਦੂਰਾਂ ਦੀ ਪਹਿਲਾਂ ਵੀ ਕਈ ਵਾਰ ਕਿਸਮਤ ਚਮਕ ਚੁੱਕੀ ਹੈ, ਪਰ ਇਸ ਨਵੇਕਲੀ ਪਹਿਲ ਨੇ ਇੱਕ ਮਜ਼ਦੂਰ ਦੀ ਬਿਲਕੁਲ ਕਿਸਮਤ ਚੇਂਜ ਕਰ ਦਿੱਤੀ। ਉਸ ਤੋਂ ਬਾਅਦ 2 ਹਫ਼ਤਿਆਂ ਦੀ ਖੁਦਾਈ ਤੋਂ ਬਾਅਦ ਇਸ ਮਜ਼ਦੂਰ ਨੂੰ ਤਿੰਨ ਹੀਰੇ ਮਿਲੇ। ਜੇ ਤੁਸੀਂ ਵੀ ਕਰਨਾ ਚਾਹੁੰਦੇ ਹੋ ਮਿਹਨਤ ਅਤੇ ਬਣਨਾ ਚਾਹੁੰਦੇ ਹੋ ਕਰੋੜਪਤੀ, ਤਾਂ ਇੱਕ ਵਾਰੀ ਪੰਨਾ ਮਾਈਨ ਦੇ ਵਿੱਚ ਜ਼ਰੂਰ ਜਾਓ, ਜਿੱਥੇ ਤੁਹਾਡੀ ਕਿਸਮਤ ਜਾਗ ਸਕਦੀ ਹੈ। ਇਸ ਮਾਈਨ ਦੇ ਵਿੱਚ ਇਸ ਮਜ਼ਦੂਰ ਦੀ ਵੀ ਕਿਸਮਤ ਜਿਹੜੀ ਚਮਕੀ ਹੈ ਅਤੇ ਉਸ ਨੂੰ ਤਿੰਨ ਹੀਰੇ ਲੱਭੇ ਹਨ, ਜਿਸ ਦੀ ਇੱਕ ਹੀਰੇ ਦੀ ਕੀਮਤ ਹੈ ਉਹ 15 ਲੱਖ ਹੈ ਅਤੇ ਤਿੰਨ ਹੀਰਿਆਂ ਦੇ ਕੁੱਲ ਮਿਲਾ ਕੇ 45 ਲੱਖ ਰੁਪਏ ਕੀਮਤ ਬਣਦੀ ਹੈ।